ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh. ਕਿਸਾਨ ਵੀਰੋ, ਜਿਹੜਾ ਲਸਣ ਆ ਇਹਦੇ ਲਈ mulching ਜ਼ਰੂਰੀ ਹੈ ਕਿਉਂਕਿ ਨਦੀਨ ਬਹੁਤ ਹੋ ਜਾਂਦੇ ਨੇ। ਪਰ ਕੁਦਰਤੀ ਖੇਤੀ ਦੇ ਜਿਵੇਂ ਲਾਭ ਹੁੰਦੇ ਨੇ, ਉਹਨਾਂ ਵਿੱਚ ਕਈ ਰੁਕਾਵਟਾਂ ਵੀ ਆ ਜਾਂਦੀਆਂ ਨੇ। ਸੋ ਜੇ ਆਪਾਂ ਆਪਣੇ ਲਸਣ 'ਚ mulching ਕਰਦੇ ਹਾਂ, ਕਿਉਂਕਿ ਉਹਦੇ ਪੰਛੀਆਂ ਦੀ ਗਿਣਤੀ ਬਹੁਤ ਜ਼ਿਆਦਾ, ਮੋਰ ਵੀ ਨੇ, ਅਤੇ ਜਦੋਂ ਧਰਤੀ 'ਤੇ mulching ਹੋ ਜਾਂਦੀ ਆ ਉਹ ਇਸ ਏਰੀਏ ਦੇ ਵਿੱਚ, ਕਿਉਂਕਿ ਤਾਪਮਾਨ ਉਹਦਾ ਇੱਕੋ ਜਿਹਾ ਰਹਿਣ ਕਰਕੇ ਹੇਠਾਂ ਸੂਖਮ ਜੀਵ ਪੈਦਾ ਹੁੰਦੇ ਨੇ, ਫਿਰ ਵੱਡੇ ਹੁੰਦੇ ਨੇ। ਅਤੇ ਜਿਹੜੇ ਆਪਣੇ ਖੇਤਾਂ 'ਚ ਆਹ ਤਿੱਤਰ ਨੇ ਅਤੇ ਮੋਰ ਨੇ, ਇਹਨਾਂ ਨੂੰ ਆਦਤ ਆ ਫੋਲ ਫੋਲ ਕੇ। ਜਿਹੜੇ ਤਿੱਤਰ ਨੇ ਆਪਣੇ ਮਿੱਤਰ ਨੇ ਅਤੇ ਇਹ ਸਿਉਂਕ ਨੂੰ ਖਾਂਦੇ ਨੇ ਲੱਭ ਲੱਭ ਕੇ, ਕਿਉਂਕਿ ਜਦੋਂ ਕੋਈ ਚੀਜ਼ ਨੇ ਗਲਣ ਲੱਗਣਾ ਤਾਂ ਉੱਥੇ ਸਿਉਂਕ ਪੈਦਾ ਹੋ ਜਾਣੀ ਆ। ਕੁਦਰਤੀ ਖੇਤੀ ਤਾਂ ਬਹੁਤ ਜ਼ਿਆਦਾ ਹੁੰਦੀ ਆ, ਪਰ ਉਹ ਸੁੱਕੀ ਚੀਜ਼ ਖਾਂਦੀ ਆ, ਹਰੀ ਚੀਜ਼ ਦਾ ਕਦੇ ਨੁਕਸਾਨ ਨਹੀਂ ਕਰਦੀ। ਅਤੇ ਉਹ ਜਦੋਂ ਫੋਲਣ ਲੱਗ ਜਾਂਦੀ ਤਾਂ ਉਹ ਜਿਹੜੀ mulching ਆ ਸਾਰੀ ਉਹ ਖਰਾਬ ਹੋ ਜਾਂਦੀ ਹੈ ਅਤੇ ਉਲਟਾ ਪੁਲਟਾ ਹੋ ਜਾਂਦਾ, ਫਿਰ ਉਹ ਸਮਝ ਨਹੀਂ ਆਉਂਦਾ। ਸੋ ਆਪਾਂ ਨੇ ਕੁਦਰਤੀ ਖੇਤੀ ਦੇ ਵਿੱਚ ਇਕੱਲੀ ਆਪਣੇ ਸੁੱਕੀ mulching ਨਹੀਂ ਹੋ ਸਕਦੀ, ਲਾਈਵ mulching ਵੀ ਹੁੰਦੀ ਹੈ, ਜਿਹਦੇ ਵਿੱਚ ਜਿਉਂਦੇ ਪੌਦੇ mulching ਦਾ ਕੰਮ ਕਰਨਗੇ ਅਤੇ ਉਹ ਮਿੱਟੀ ਨੂੰ ਢੱਕ ਕੇ ਰੱਖਣਗੇ। ਪਰ ਇਹਦੇ ਵਿੱਚ ਆਪਾਂ ਨੇ ਲਸਣ ਬੀਜਿਆ ਹੋਇਆ, ਇਹ ਲਸਣ ਆਪਣਾ ਉੱਗ ਰਿਹਾ, ਨਾਲ ਇਹਦੇ ਮੇਥੇ ਨੇ। ਅਤੇ ਜਿਹੜਾ ਉਰੇ ਆਹ ਫੂਸ ਪਿਆ, ਉਰੇ ਬਾਥੂ ਦੀ ਫਸਲ ਸੀਗੀ, ਬਾਥੂ ਦੇ ਵਿੱਚ ਫੂਸ ਸੀਗਾ ਅਤੇ ਉਹ ਪੱਟ ਕੇ ਪਰੇ ਕੀਤਾ। ਹੁਣ ਆਪਾਂ ਇਹਨੂੰ ਮਤਲਬ ਤਰਫਾਲੀ ਆਹ ਜਿਹੜਾ ਫਲ ਆ ਇਸ ਲਈ ਫੇਰ ਰਹੇ ਹਾਂ, ਮਤਲਬ ਆਪਾਂ ਇਹਨੂੰ ਪਾਣੀ ਲਾਵਾਂਗੇ। ਅਤੇ ਜਦੋਂ ਇਹਨੂੰ ਪਾਣੀ ਲਾਵਾਂਗੇ ਵੀ ਇਹ ਮਿੱਟੀ ਜਿਹੜੀ ਉੱਪਰੋਂ ਢਲ ਕੇ ਥੱਲੇ ਡਿੱਗਦੀ ਆ, ਉਹ ਮਾੜੀ ਮੋਟੀ ਜਿਹੜੀ ਆ ਆਪਣੀਆਂ ਛੋਟੀਆਂ ਵੱਟਾਂ ਨੇ ਇਹਦੇ ਨਾਲ ਲੱਗ ਜੂਗੀ, ਅਤੇ ਫਿਰ ਵੀ ਵੱਟ ਦੇ ਜ਼ਿਆਦਾ ਉਚਾਈ ਤੱਕ ਬਹੁਤਾ ਪਾਣੀ ਨਾ ਜਾਵੇ। ਆਪਾਂ ਨੇ ਪਾਣੀ ਬਹੁਤ ਘੱਟ ਵਰਤਣਾ, ਕਿਉਂਕਿ ਇਸ ਖੇਤੀ ਵਿੱਚ ਕੋਸ਼ਿਸ਼ ਕਰਦੇ ਹਾਂ ਵੀ ਜਿਹੜੀ ਫਸਲ ਆ ਉਹ ਪਹਿਲਾਂ ਉੱਗ ਜਾਵੇ, ਨਦੀਨ ਬਾਅਦ 'ਚ ਉੱਗਣ। ਜੇ ਅਸੀਂ ਇੰਨਾ ਕੁ ਵੀ ਕਰਨਾ ਸਿੱਖ ਗਏ ਤਾਂ ਅਸੀਂ ਕੁਦਰਤੀ ਖੇਤੀ ਦੀ ਬਹੁਤ ਜ਼ਿਆਦਾ ਸਮੱਸਿਆਵਾਂ ਦਾ ਹੱਲ ਲੱਭ ਲਾਂਗੇ। ਕਿਉਂਕਿ ਜਦੋਂ ਕੋਈ ਵੱਡੀ ਫਸਲ ਹੁੰਦੀ ਆ, ਕੋਈ ਚਾਹੇ ਨਦੀਨ ਵੱਡੇ ਹੋ ਜਾਣ, ਚਾਹੇ ਫਸਲ ਵੱਡੀ ਹੋ ਜਾਏ, ਵੱਡੀ ਨੇ ਛੋਟੀ ਨੂੰ ਮਾਰਨਾ ਹੀ ਮਾਰਨਾ। ਪਰ ਇਹਦੇ ਵਿੱਚ ਆਪਾਂ ਹੁਣ ਤੁਸੀਂ ਜੇ ਆਹ ਜਗ੍ਹਾ ਨਦੀਨ ਕਚਰਾ ਦੇਖੋ ਤਾਂ ਬਹੁਤ ਜ਼ਿਆਦਾ ਉੱਗਦਾ, ਕਿਉਂਕਿ ਕੁਦਰਤੀ ਖੇਤੀ 'ਚ ਕਿਹੜਾ ਕਿਸੇ ਨਦੀਨ ਦੇ ਬੀਜ ਨੂੰ ਰੋਕਿਆ ਜਾਂਦਾ। ਬਾਥੂ ਆਪਾਂ ਨੇ ਇਸ ਲਈ ਮੇਥੇ ਮੇਥੇ ਇਸ ਲਈ ਸੰਘਣੇ ਬੀਜਣੇ ਕਿਉਂਕਿ ਮੋਰ ਨੇ ਉਹ ਫਿਰ ਜਦੋਂ ਇਹ ਮੇਥੇ ਮਤਲਬ ਇਹ ਖਾ ਜਾਂਦੇ ਨੇ ਉੱਗਦੇ ਸਾਰੇ, ਅਤੇ ਉਹਨਾਂ ਨੂੰ ਰੋਕ ਨਹੀਂ ਸਕਦੇ। ਜੇ ਹੁਣ ਮੈਂ ਇਸ ਲਈ ਵੱਧ ਬੀਜੇ ਨੇ, ਪਰ ਜੇ ਹੁਣ ਆਪਾਂ ਦੇਖੀਏ ਆਹ ਥਾਂ ਦੇਖੋ ਤੁਸੀਂ ਕਿਸਾਨ ਵੀਰੋ, ਇਸ ਥਾਂ 'ਤੇ ਆਹ ਜਿਹੜੀਆਂ ਟਾਹਣੀਆਂ ਜਿਹੀਆਂ ਨੇ, ਸ਼ਾਇਦ ਕੈਮਰੇ ਦੀ ਅੱਖ 'ਚ ਆਉਣ ਜਾਂ ਨਾ ਆਉਣ, ਇਸ ਤਰ੍ਹਾਂ ਆਪਣੇ ਪੰਛੀ ਇਹਨਾਂ ਨੂੰ ਖਾਂਦੇ ਰਹਿੰਦੇ ਨੇ। ਆਹ ਜਿੱਕਣ ਬਹੁਤ ਸਾਰੀਆਂ ਥਾਵਾਂ ਨੇ, ਫਿਰ ਇਸ ਲਈ ਬੀਜ ਵੱਧ ਪੈ ਜਾਂਦਾ ਤਾਂ ਕਿ ਪੰਛੀਆਂ ਦਾ ਵੀ ਖਾਣ ਪੀਣ ਚੱਲੀ ਜਾਵੇ ਅਤੇ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹ ਵੀ ਹੋ ਜਾਵੇ। ਸੋ ਇਸ ਤਰ੍ਹਾਂ ਆਪਾਂ ਮੇਥਿਆਂ ਦੀ ਫਸਲ ਲਈ ਆ ਅਤੇ ਮੇਥੇ ਇਹਨੂੰ ਨਾਈਟ੍ਰੋਜਨ ਦੇਣਗੇ, ਲਾਈਵ mulching ਦਾ ਵੀ ਕੰਮ ਕਰਨਗੇ ਅਤੇ ਆਪਾਂ ਨੂੰ ਮਤਲਬ ਆਮਦਨ ਵੀ ਹੁੰਦੀ ਰਹੂ, ਕਿਉਂ ਲਸਣ ਲੰਬੇ ਸਮੇਂ ਦੀ ਫਸਲ ਹੈ, ਪਰ ਮੇਥੇ ਦਾ ਆਪਾਂ ਇਹਨੂੰ ਗੁੱਟੀਆਂ ਦੇ ਰੂਪ 'ਚ ਵੱਢ ਕੇ ਵੇਚ ਸਕਦੇ ਹਾਂ। ਸੋ ਇਸ ਤੋਂ ਬਾਅਦ ਆਪਾਂ ਹੁਣ ਇਹਨੂੰ ਪਾਣੀ ਲਾਉਣਾ, ਫਿਰ ਆਪਾਂ ਬਾਅਦ 'ਚ ਗੱਲ ਕਰਦੇ ਹਾਂ ਵੀ ਪਾਣੀ ਆਪਾਂ ਇਹਨੂੰ ਕਿਵੇਂ ਲਾਉਂਦੇ ਹਾਂ, ਜਿਹੜਾ ਆਪਣਾ ਕੁਦਰਤੀ ਖੇਤੀ 'ਚ ਘੱਟ ਪਾਣੀ ਨਾਲ ਖੇਤੀ ਹੋ ਸਕੇ। ਸੋ ਅੱਗੇ ਆਪਾਂ ਬਾਅਦ 'ਚ ਗੱਲ ਕਰਦੇ ਹਾਂ। ਹਾਂਜੀ ਕਿਸਾਨ ਦੋਸਤੋ, ਕੁਦਰਤੀ ਖੇਤੀ ਵਿੱਚ ਆਪਾਂ ਇਸ ਫਸਲ ਨੂੰ ਪਾਣੀ ਲਾਇਆ ਅਤੇ ਅੱਧਾ ਪਾਣੀ ਲਾਇਆ ਅਤੇ ਉਸ ਤਰ੍ਹਾਂ ਵੀ ਅੱਧਾ ਹੀ ਨਦੀਨ ਉੱਗੂਗਾ। ਅਤੇ ਪਰ ਜਿਹੜੀ ਖਾਸ ਗੱਲ ਆ ਵੀ ਜਦੋਂ ਆਪਾਂ ਕੁਦਰਤੀ ਖੇਤੀ 'ਚ ਪਾਣੀ ਲਾਉਂਦੇ ਹਾਂ ਤਾਂ ਉਹਦਾ ਰਿਜ਼ਲਟ ਵੀ ਤੁਰੰਤ ਹੀ ਆ ਜਾਂਦਾ, ਅਤੇ ਜਿਹੜੀ ਫਸਲ ਆ ਮਤਲਬ ਪਾਣੀ ਲੱਗਣ ਤੋਂ ਬਾਅਦ ਇਹਦੀ ਹਰਿਆਲੀ ਵੱਧ ਗਈ, ਕਿਉਂਕਿ ਇਹ ਜਿਵੇਂ ਪਿਆਸੇ ਨੂੰ ਪਾਣੀ ਮਿਲਦਾ ਉਸੇ ਤਰ੍ਹਾਂ ਕੁਦਰਤੀ ਖੇਤੀ 'ਚ ਇਹ ਪਾਣੀ ਮਿਲਦਾ। ਤੁਸੀਂ ਧਿਆਨ ਨਾਲ ਦੇਖੋ, ਹੁਣ ਆਪਾਂ ਥੋੜ੍ਹੀ ਜਿਹੀ ਬੈਠ ਕੇ ਗੱਲ ਕਰਦੇ ਹਾਂ। ਜਿਹੜਾ ਪਾਣੀ ਆ ਆਪਣਾ ਆਹ ਤਹਿ 'ਚ ਚੱਲਿਆ ਹੋਇਆ, ਪੌਦਿਆਂ ਨੂੰ ਸਲਾਬ ਚਾਹੀਦੀ ਆ, ਨਾ ਕਿ ਬਹੁਤ ਜ਼ਿਆਦਾ ਪਾਣੀ। ਸੋ ਇਸ ਜਗ੍ਹਾ ਤੋਂ ਜੋ ਰਾਤੋਂ ਰਾਤ ਸਲਾਬ ਆਇਆ, ਦੋਏ ਵੱਟਾਂ ਨੂੰ ਉਹਨੇ ਆਪਣਾ ਜਿੰਨਾ ਚਾਹੀਦਾ ਉਹਨੇ ਮਤਲਬ ਪਾਣੀ ਪਹੁੰਚ ਜਾਣਾ ਅਤੇ ਇਹਨੂੰ ਗਿੱਲ ਮਿਲ ਜਾਣੀ ਹੈ। ਅਤੇ ਜਿਹੜੇ ਪੌਦੇ ਨੇ ਇਹ ਫਿਰ ਛੇਤੀ ਵੀ ਮਤਲਬ ਮਤਲਬ ਤੇਜ਼ੀ ਨਾਲ ਵਧਣ ਲੱਗ ਜਾਣਗੇ। ਅਤੇ ਨਦੀਨ ਅੱਧੇ ਰਹਿ ਗਏ, ਪਾਣੀ ਵੀ ਅੱਧਾ ਰਹਿ ਗਿਆ, ਫਸਲਾਂ ਦੋ ਹੋ ਗਈਆਂ। ਅਤੇ ਕੁਦਰਤੀ ਖੇਤੀ 'ਚ ਆਪਾਂ ਜਿੰਨੇ ਖਰਚੇ ਘੱਟ ਕਰਨੇ ਸਿੱਖ ਜਾਂਗੇ, ਉਸ ਤਰ੍ਹਾਂ ਆਪਾਂ ਇਹ ਖੇਤੀ ਨੂੰ ਵਧੀਆ ਬਣਾ ਸਕਦੇ ਹਾਂ। ਪਰ ਪਾਣੀ ਇੱਕ ਅੰਮ੍ਰਿਤ ਆ, ਉਹਨੂੰ ਅੰਮ੍ਰਿਤ ਵਾਂਗ ਹੀ ਵਰਤਿਆ ਜਾਵੇ। ਜੇ ਆਪਾਂ ਪਾਣੀ ਦੀ ਵਰਤੋਂ ਲੋੜ ਤੋਂ ਵੱਧ ਕਰਦੇ ਹਾਂ, ਉਹਦੇ ਦੋ ਨੁਕਸਾਨ ਹੋ ਜਾਂਦੇ ਨੇ। ਅਤੇ ਉਹ ਮਿੱਟੀ ਆ ਜਿਹੜੀ ਧਰਤੀ ਆ, ਵੱਟ ਆ ਜਾਂ ਜਿੱਥੇ ਵੀ ਜਾਂ ਪੱਧਰ ਜਗ੍ਹਾ ਲਾਇਆ ਤਾਂ ਉਹ ਮਿੱਟੀ ਕਸੀ ਜਾਂਦੀ ਹੈ, ਮਤਲਬ ਸਖਤ ਹੋ ਜਾਂਦੀ ਹੈ, ਜਿਵੇਂ ਸੀਮਿੰਟ ਨੂੰ ਰਲਾ ਰਲਾ ਕੇ ਪਾਣੀ ਉਸ ਤਰ੍ਹਾਂ ਉਹ ਕੈੜਾ ਹੋ ਜਾਂਦਾ। ਸੋ ਇਸ ਤਰ੍ਹਾਂ ਵੱਟ ਆਪਣੀ ਲਗਾਤਾਰ ਇਹ ਨਰਮ ਰਹੂਗੀ, ਕਿਉਂਕਿ ਇੱਕ ਪਾਸੇ ਉਹਨੂੰ ਸਾਹ ਲੈਣ ਲਈ, ਹਵਾ ਲੈਣ ਲਈ ਜਗ੍ਹਾ ਬਣੀ ਹੋਈ ਆ, ਕਿਉਂਕਿ ਉਸ ਸਾਈਡ ਆਪਾਂ ਨੇ ਪਾਣੀ ਨਹੀਂ ਲਾਉਣਾ, ਇੱਕ ਸਾਈਡੇ ਪਾਣੀ ਲਾ ਰਹੇ ਹਾਂ। ਜਦੋਂ ਵੱਟ ਨੂੰ ਇੱਕ ਸਾਈਡ ਤੋਂ ਪਾਣੀ ਮਿਲੂ, ਇੱਕ ਸਾਈਡ ਤੋਂ ਹਵਾ ਮਿਲੂ, ਤਾਂ ਜਿਹੜਾ ਪੌਦਾ ਉਹਦੇ ਉੱਪਰ ਖੜ੍ਹਾ ਤਾਂ ਉਹ ਜ਼ਿਆਦਾ ਵਧੀਆ ਵਿਕਾਸ ਕਰੂਗਾ। ਹੁਣ ਜੇ ਆਪਾਂ ਦੇਖਦੇ ਹਾਂ, ਮਤਲਬ ਹਾਲੇ ਪਾਣੀ ਲਾਇਆ ਹੀ ਆ, ਜਿਹੜੀ ਸਲਾਬ ਆ ਉਹ ਮਤਲਬ ਜੜ੍ਹਾਂ ਤੱਕ ਪਹੁੰਚ ਗਈ, ਤਾਂ ਹੀ ਆਪਣੇ ਜਿਹੜੇ ਪੌਦੇ ਨੇ ਉਹਨਾਂ ਦੀ ਹਰਿਆਲੀ ਪਹਿਲਾਂ ਨਾਲੋਂ ਵੱਧ ਗਈ ਅਤੇ ਕੱਲ੍ਹ ਤੱਕ ਇਹਦਾ ਰਿਜ਼ਲਟ ਹੋਰ ਵਧੀਆ ਹੋ ਜਾਊਗਾ। ਅਤੇ ਜਦੋਂ ਹੁਣ ਜੇ ਆਪਣੀ ਫਸਲ ਦੇ ਵਿੱਚ ਨਦੀਨ ਉੱਗੂਗਾ, ਆਪਣੀ ਜਿਹੜੀ ਫਸਲ ਹੈ ਉਹ ਉੱਚੀ ਜਗ੍ਹਾ 'ਤੇ ਆ, ਮਤਲਬ ਵੱਟ ਦੇ ਉੱਪਰ ਹੈ, ਪਰ ਜਿਹੜਾ ਪਾਣੀ ਆ ਉਹ ਨੀਵੀਂ ਜਗ੍ਹਾ ਲੱਗਿਆ। ਇੱਕ ਤਾਂ ਨਦੀਨ ਉੱਗੂ ਬਾਅਦ ਵਿੱਚ, ਇੱਕ ਨੀਵੀਂ ਜਗ੍ਹਾ ਹੋਊ ਅਤੇ ਫਸਲ ਉੱਚੀ ਜਗ੍ਹਾ ਹੋਊ, ਤਾਂ ਉਹ ਜਿਹੜਾ ਕੁਦਰਤ ਦਾ ਨਿਯਮ ਆ ਵੀ ਵੱਡੀ ਫਸਲ ਛੋਟੀ ਨੂੰ ਮਾਰ ਸਕਦੀ ਹੈ, ਇਸ ਲਈ ਆਪਣੀ ਫਸਲ ਵੱਡੀ ਹੋਊਗੀ, ਨਦੀਨ ਛੋਟਾ ਹੋਊਗਾ, ਤਾਂ ਉਹਦਾ ਨੁਕਸਾਨ ਨਹੀਂ ਕਰ ਸਕਦਾ। ਹੁਣ ਆਪਾਂ ਜੇ ਇਹਨੂੰ ਮਿਣੀਏ ਪਾਣੀ ਦੀ ਸਲਾਬ ਕਿੱਥੇ ਤੱਕ ਆਈ ਹੈ, ਤਾਂ ਆਹ ਪਾਣੀ ਤਾਂ ਹੁਣ ਦੱਬ ਗਿਆ ਥੋੜ੍ਹਾ ਜਿਹਾ, ਮਤਲਬ ਆਹ ਜਗ੍ਹਾ ਤੱਕ ਉਹਦੀ ਤਹਿ ਆ ਜਿੱਥੇ ਆ ਝੱਗ ਜਿਹੀ ਬਣੀ ਹੁੰਦੀ ਆ, ਅਤੇ ਇੱਥੋਂ ਚਾਰ ਤੇ ਛੇ ਉਂਗਲ ਉੱਪਰ ਨੂੰ ਪਾਣੀ ਚੜ੍ਹ ਗਿਆ। ਜਦੋਂ ਕਿ ਉੱਪਰ ਨੂੰ ਸਲਾਬ ਚੜ੍ਹਦੀ ਹੁੰਦੀ ਆ, ਪਾਣੀ ਧਰਤੀ ਵੱਲ ਥੱਲੇ ਨੂੰ ਜਾਂਦਾ, ਪਰ ਕੁਦਰਤ ਦਾ ਜੋ ਸਿਸਟਮ ਹੈ ਵੀ ਇਹਨੂੰ ਜਿਹੜੇ ਵਿੱਚ ਧਰਤੀ ਦੇ ਸੁਰਾਖ ਨੇ, ਕਿਉਂਕਿ ਆਪਾਂ ਇੰਨਾ ਬਰੀਕੀ ਨਾਲ ਤਾਂ ਵਾਹੀ ਕੀਤੀ ਨਹੀਂ, ਹੱਥਾਂ ਵਾਲੇ ਟੂਲ ਜਿਵੇਂ ਡਲੀਆਂ ਵਿੱਚ ਪਈਆਂ ਨੇ, ਅਤੇ ਜਿੰਨੀ ਉਹ ਉਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ ਜਦੋਂ ਇਹ 'ਚ ਖੱਡਾਂ ਡਲਾਂ, ਮਤਲਬ ਰਾਹ ਪੋਲੇ ਹੁੰਦੇ ਨੇ, ਤਾਂ ਜਿਹੜਾ ਪਾਣੀ ਆ ਉਹ ਛੇਤੀ ਉਹਨੂੰ ਰਾਹ ਮਿਲਦਾ ਰਹਿੰਦਾ ਅਤੇ ਅੱਗੇ ਵੱਧਦਾ। ਅਤੇ ਜਦੋਂ ਉਹ ਜੜ੍ਹਾਂ ਨੂੰ ਪੋਲੀ ਮਿੱਟੀ ਮਿਲ ਜਾਂਦੀ ਹੈ ਉਸ ਤਰ੍ਹਾਂ ਦੇ, ਤਾਂ ਉਹ ਛੇਤੀ ਵਿਕਾਸ ਕਰਦੀ ਹੈ। ਹੁਣ ਇਹਦੀ ਜਿਹੜੀ ਖੁਰਾਕ ਲੈਣ ਲਈ ਨਦੀਨ ਉੱਗਣੇ ਸਨ, ਉਹ ਬਹੁਤ ਘੱਟ ਉੱਗਣਗੇ। ਜਿੱਥੇ ਪਾਣੀ ਲੱਗ ਗਿਆ ਉੱਥੇ ਉੱਗਣਗੇ। ਉੱਥੇ ਜਿਹੜਾ ਆਪਾਂ ਨੇ ਪਹਿਲਾਂ ਫਾਲਾ ਚਲਾਇਆ ਜਾਂ ਦੂਈ ਤਰਫਾਲੀ ਵਾਲਾ ਕੁਛ ਵੀ, ਉਹ ਆਪਾਂ ਇਹਦੇ ਵਿੱਚ ਜੇ ਗੇੜਾ ਦੇ ਤਾਂ ਵੀਹ ਵੀਹ ਪੱਚੀ ਮਿੰਟ ਦਾ ਕੰਮ ਨਹੀਂ ਹੈਗਾ, ਉਹਦੇ ਨਾਲ ਘੁੰਮਾਂਗੇ ਅਤੇ ਇਹਦੀ ਗੜਾਈ ਹੋ ਜਾਊਗੀ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ 'ਚ ਬਾਕੀ ਜਿਹੜੇ ਨਦੀਨ ਨੇ ਉਹ ਸਿਆਲ 'ਚ ਓਨਾ ਨੁਕਸਾਨ ਨਹੀਂ ਕਰ ਸਕਦੇ ਜਿੰਨਾ ਗਰਮੀ 'ਚ ਹੁੰਦੇ ਨੇ, ਕਿਉਂ ਕੁਦਰਤੀ ਖੇਤੀ 'ਚ ਬਾਰਿਸ਼ਾਂ ਵੱਧ ਨੇ ਤਾਂ ਕਿ ਉਹ ਮਿੱਟੀ ਦਾ ਜਿਹੜਾ ਸੰਤੁਲਨ ਆ ਉਹ ਕੰਟਰੋਲ ਤੋਂ ਬਾਹਰ ਹੋ ਜਾਂਦਾ। ਪਰ ਇੱਥੇ ਅਸੀਂ ਪਾਣੀ ਨੂੰ ਜੇ ਲਾਉਣਾ ਸਿੱਖ ਗਏ ਤਾਂ ਉਹਦੀਆਂ ਬਰੀਕੀਆਂ ਨੂੰ ਸਿੱਖ ਜਾਂਗੇ ਅਤੇ ਪਾਣੀ ਵੀ ਬਚਾ ਲਾਂਗੇ, ਨਦੀਨ ਵੀ ਕੰਟਰੋਲ ਹੋ ਜਾਣਗੇ ਅਤੇ ਫਸਲ ਦਾ ਉਤਪਾਦਨ ਵੀ ਵਧੀਆ ਹੋ ਜਾਊਗਾ, ਕਿਉਂਕਿ ਜਿਹੜੇ ਮੇਥੇ ਨੇ ਇਹ ਆਪਣੀ ਲਸਣ ਦੀ ਫਸਲ ਨੂੰ ਖੁਰਾਕ ਦੇਣਗੇ। ਇੱਕ ਹਵਾ 'ਚੋਂ ਖੁਰਾਕ ਲੈ ਕੇ ਧਰਤੀ ਨੂੰ ਦਊ ਅਤੇ ਦੂਜੀ ਧਰਤੀ 'ਚ ਲੈ ਕੇ ਆਪਣਾ ਵਾਧਾ ਕਰੂਗੀ। ਸੋ ਇਸ ਤਰ੍ਹਾਂ ਜਦੋਂ ਦੋ ਸਮੈਲਾਂ ਇਕੱਠੀਆਂ ਹੋ ਜਾਂਦੀਆਂ ਨੇ ਤਾਂ ਇੱਕ ਦੂਜੇ ਨੂੰ ਬਿਮਾਰੀ ਵੀ ਘੱਟ ਪੈਂਦੀ ਹੈ, ਅਤੇ ਆਪਾਂ ਇਸ ਤਰ੍ਹਾਂ ਕੁਦਰਤੀ ਖੇਤੀ 'ਚ ਪਾਣੀ ਦੀ ਬੱਚਤ ਕਰਕੇ ਨਦੀਨਾਂ ਦੀ ਬੱਚਤ ਕਰ ਸਕਦੇ ਹਾਂ ਅਤੇ ਆਪਣੀ ਫਸਲ ਨੂੰ ਵਧੀਆ ਬਣਾ ਸਕਦੇ ਹਾਂ। ਸੋ ਇਸ ਤਰ੍ਹਾਂ ਕੁਦਰਤੀ ਖੇਤੀ 'ਚ ਆਪਾਂ ਰਲਵੀਂ ਮਿਲਵੀਂ ਖੇਤੀ ਕਰ ਸਕਦੇ ਹਾਂ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।